ਜੀ ਇਹ ਪ੍ਰਵਾਸੀ ਆ ਜੀ, ਕੋਈ ਪਤਾ ਨਹੀਂ ਬਿਹਾਰ ਤੋਂ ਆ ਕਿ ਯੂਪੀ ਤੋਂ ਆ। ਸਾਡਾ ਪਿੰਡ ਵਾਂਖਾ ਆ, ਉਹ ਜੋ ਚਿੱਟੇ ਦੇ ਨਸ਼ੇ ਦੇ ਗੜ੍ਹ ਵਜੋਂ ਜਾਣਿਆ ਜਾਂਦਾ। ਦੇਸੀ ਸ਼ਰਾਬ, ਚਿੱਟਾ, ਹਰ ਚੀਜ਼ ਦਾ ਨਸ਼ਾ ਜਿਹੜਾ ਇੱਥੇ ਸ਼ਰੇਆਮ ਵਿਕਦਾ ਜੀ। ਇਹ ਪ੍ਰਵਾਸੀ ਆ, ਇਹਦੇ ਵਰਗੇ ਬਹੁਤ ਪ੍ਰਵਾਸੀ ਆ ਜਿਹੜੇ ਨਸ਼ਾ ਕਰਨ ਦੇ ਮਾਰੇ ਇੱਥੇ ਅਨਲੀਗਲ ਸਾਡੇ ਪਿੰਡ 'ਚ ਬਹੁਤ ਜ਼ਿਆਦਾ ਰਹਿੰਦੇ ਆ। ਇਹ ਪਿਛਲੇ 5-6 ਸਾਲ ਤੋਂ ਇੱਥੇ ਰਹਿ ਰਿਹਾ ਤੇ ਇਹਦੀ ਨਾ ਕੋਈ ਵੈਰੀਫਿਕੇਸ਼ਨ ਆ, ਨਾ ਇਹਦਾ ਕੋਈ ਨਾਂ ਪਤਾ ਹੈ ਜੀ, ਨਾ ਕੋਈ ਨਾਂ ਪਤਾ ਇਹਦਾ, ਪਤਾ ਕਿਸੇ ਨੂੰ ਨਹੀਂ ਪਤਾ ਕਿੱਥੋਂ ਆਇਆ ਦਾ ਕਿੱਥੋਂ ਨਹੀਂ। ਅੱਜ ਇਹ ਰਾਤ ਕੋਈ ਓਵਰਡੋਜ਼ ਦੇ ਕਾਰਨ ਇੱਥੇ ਜਿੱਥੇ ਪਿਆ ਰਹਿੰਦਾ ਸੜਕਾਂ ਛੁੜਕਾਂ ਦੇ ਇਹਦੇ ਵਿੱਚ ਨਾਲੇ 'ਚ ਡਿੱਗ ਕੇ ਰਾਤ ਇਹਦੀ ਅੱਜ ਡੈਥ ਹੋ ਗਈ ਆ।
ਇਹ ਲੱਗਦਾ ਹੈ ਕਿ ਪੂਰਾ ਹੋ ਗਿਆ?
ਇਹ ਪੂਰਾ ਹੋ ਗਿਆ ਦਾ ਜੀ, ਇਹ ਰਾਤ ਦਾ ਆਕੜ ਗਿਆ ਸਰੀਰ ਇਹਦਾ ਪਏ ਦਾ ਵਿੱਚ ਨਾਲੇ ਦੇ ਵਿੱਚ।
ਇਹਦੀ ਰਿਹਾਇਸ਼ ਦੇ ਅੰਦਰ ਕਿ ਜਾਂ ਕਿੱਥੇ ਕਹਿੰਦੇ ਦੁਕਾਨ ਦੇ ਅੰਦਰ ਹੀ ਰਹਿੰਦਾ ਸੀ?
ਨਹੀਂ ਜੀ, ਇਹਦਾ ਇੱਕ ਟਿਕਾਣਾ ਨਹੀਂ, ਇਹ ਕੋਈ 10 ਦਿਨ ਉੱਥੇ ਤੇ 10 ਦਿਨ ਉੱਥੇ, ਕਿਉਂਕਿ ਇਹਦੇ ਵਰਗੇ ਸਾਡੇ ਪਿੰਡ 'ਚ ਬਹੁਤ ਆ। ਇਹਦੇ ਵਰਗੇ ਸਾਡੇ ਪਿੰਡ 'ਚ ਪ੍ਰਵਾਸੀ ਜਿਹੜੇ ਬਾਹਰ ਦੇ ਆਏ ਦਾ ਬਹੁਤ ਆ, ਜਿਹੜੇ ਸਿਰਫ ਨਸ਼ੇ ਦੇ ਕਾਰਨ ਇੱਥੇ ਰਹਿੰਦੇ ਸਾਡੇ ਪਿੰਡ 'ਚ, ਕਿਉਂਕਿ ਇੱਥੇ ਨਸ਼ਾ ਜਿਹੜੀ ਫੈਸਿਲਿਟੀ ਆ ਨਸ਼ੇ ਦੀ ਬਹੁਤ ਜਲਦੀ ਮਿਲ ਜਾਂਦੀ, ਜਿੱਥੋਂ ਮਰਜ਼ੀ ਲੈ ਲਓ ਜਾ ਕੇ। ਅਨਲੀਗਲ ਸ਼ਰਾਬ ਵੀ, ਚਿੱਟਾ ਵੀ, ਹਰ ਚੀਜ਼ ਮਿਲਦੀ ਹੈ ਇੱਥੇ ਜੀ ਸਾਡੇ ਪਿੰਡ ਵਾਂਖਾ ਦੇ ਵਿੱਚ।
ਵਾਂਖਾ ਨਸ਼ੇ ਵਿੱਚ ਵੀ ਮਸ਼ਹੂਰ ਹੈ ਤੇ ਪੋਲੀਟੀਕਲ 'ਚ ਵੀ ਮਸ਼ਹੂਰ ਹੈ।
ਹਾਂਜੀ, ਪੋਲੀਟੀਕਲ ਮਸ਼ਹੂਰ ਆ। ਦੂਸਰਾ ਨੰਬਰ ਅਸੀਂ ਇਹ ਮੰਗ ਕਰਦੇ ਵੀ ਇਹਦੇ ਵਰਗੇ ਪ੍ਰਵਾਸੀ ਆ ਜਿਹੜੇ ਅਨਲੀਗਲ ਬੰਦੇ ਆ, ਅਵਾਂਖੇ ਦੇ ਵਿੱਚ ਬਹੁਤ ਜ਼ਿਆਦਾ ਰਹਿੰਦੇ ਆ। ਅਸੀਂ ਪੁਲਿਸ ਕੋਲ ਮੰਗ ਕਰਨੇ ਵੀ ਵੈਰੀਫਿਕੇਸ਼ਨ ਕਰਕੇ ਇਹਨਾਂ ਦੀ ਸਾਰੀ ਜਿੰਨੇ ਅਵਾਂਖੇ ਪਿੰਡ ਦੇ ਵਿੱਚ ਡਿਟੇਲ ਕੱਢ ਕੇ ਇਹਨਾਂ ਨੂੰ ਆਪੋ ਆਪਣੇ ਜਿਹੜੇ ਪਿੰਡਾਂ ਦੇ ਵਿੱਚ, ਆਪਣੇ ਸਟੇਟਾਂ ਦੇ ਵਿੱਚ ਭੇਜਿਆ ਜਾਏ, ਕਿਉਂਕਿ ਬਹੁਤ ਜ਼ਿਆਦਾ ਬੰਦੇ ਇਹੋ ਜਿਹੇ ਰਹਿੰਦੇ ਆ ਜਿਹੜੇ ਅਨਲੀਗਲ ਨਸ਼ੇ ਦੇ ਮਾਰੇ ਇੱਥੇ ਰਹਿੰਦੇ ਆ।
ਕੁਝ ਆਕੜਿਆ ਜਾਂ ਸਹੀ?
ਮੈਂ ਕਿਹਾ ਜੀ ਇਹ ਡਾਕਟਰ ਦੱਸੂਗਾ, ਇਹ ਡਾਕਟਰ ਕੋਲ ਲਿਜਾ ਕੇ ਵੇਖਦੇ ਆ।
ਤੇ ਕਿਵੇਂ ਵੇਖਦੇ ਹੋ, ਕੋਲ ਸਕੂਲ ਹੈ, ਨਾਮੀ ਸਕੂਲ ਹੈ, ਔਰ ਇਹ ਨਸ਼ੇ ਦੀ ਹਾਲਾਤ ਦੇ ਵਿੱਚ ਇੱਥੇ ਪਏ ਆ?
ਇਹਦੇ ਬਾਰੇ ਡਾਕਟਰ ਹੀ ਦੱਸ ਸਕਦਾ ਜੀ, ਜੋ ਵੀ ਪੋਸਟਮਾਰਟਮ 'ਚ ਰਿਪੋਰਟ ਆਊਗੀ ਉਹਦੇ ਮੁਤਾਬਕ ਕਾਰਵਾਈ ਹੋਊਗੀ।